ਸਤਿ ਸ੍ਰੀ ਅਕਾਲ ਜੀ, VLOG PUNJAB DE ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਆਪਾਂ ਲੱਗੇ ਸੀਗੇ ਇੱਥੇ ਰੜਕਾ ਮਾਰਨ ਤੇ ਉਰੇ ਆਪਾਂ ਘਾਹ ਸਾਫ਼ ਕਰਿਆ ਸੀਗਾ, ਬਹੁਤ ਜ਼ਿਆਦਾ ਹੋਇਆ ਪਿਆ ਸੀਗਾ ਤੇ ਬਾਕੀ ਬੇਟੇ ਨੇ ਕਰਿਆ ਸੀਗਾ, ਬਾਕੀ ਮਾੜਾ ਮੋਟਾ ਨਾਲ ਮੈਂ ਕਰਾਤਾ ਸੀਗਾ। ਮੈਂ ਕਿਹਾ ਚਲੋ ਹੁਣ ਵੀ ਰੜਕਾ ਮਾਰ ਕੇ ਸਾਫ਼ ਕਰ ਦਿੰਨੇ ਆ ਤੇ ਬਾਕੀ ਕੰਮ ਉੱਧਰ ਆਪਾਂ ਫੇਰ ਕਰਾਂਗੇ। ਲਓ ਜੀ, ਉੱਧਰ ਆਪਾਂ ਨਿਬੇੜ ਲਿਆ ਸੀਗਾ, ਫਿਰ ਮੈਂ ਇੱਧਰ ਆ ਗਈ ਤੇ ਬਾਕੀ ਹਨੇਰੀ ਆਉਣ ਨਾਲ ਕਾਫੀ ਬਹੁਤ ਜ਼ਿਆਦਾ ਮਿੱਟੀ ਮਿੱਟੀ ਹੋਈ ਪਈ ਸੀ ਜਾਲੀਆਂ 'ਤੇ, ਤੇ ਇਹਦੇ ਕਰਕੇ ਫਿਰ ਮੈਂ ਕਿਹਾ ਚੱਲ ਇੱਧਰ ਵੀ ਮਾੜਾ ਜਿਹਾ ਝਾੜ ਦਿੰਦੀ ਹਾਂ, ਸਾਫ਼ ਸਫਾਈ ਕਰ ਦਿੰਦੀ ਹਾਂ। ਝਾੜਦੇ ਹਾਂ, ਸਾਫ਼ ਸਫਾਈ ਕਰਦੇ ਹਾਂ, ਫਿਰ ਥੋੜ੍ਹੇ ਦਿਨਾਂ ਬਾਅਦ ਫੇਰ ਹਨੇਰੀ ਆ ਜਾਂਦੀ ਆ ਤੇ ਕਿਆ ਕਰੇ, ਨਾ ਤਾਂ ਛੱਡ ਸਕਦੇ ਹਾਂ ਇਹਦੇ ਕਰਕੇ। ਥੋ ਚਲੋ ਹੁਣ ਮੋਟਾ ਮੋਟਾ ਥੋੜ੍ਹਾ ਥੋੜ੍ਹਾ ਸਾਫ਼ ਕਰ ਦਿੰਦੇ ਹਾਂ। ਲਓ ਜੀ, ਉੱਧਰ ਆਪਾਂ ਸਾਫ਼ ਸਫਾਈ ਕਰ ਲਈ ਸੀਗੀ ਤੇ ਸੁੰਬਰ ਕੇ ਪੋਚੇ ਲਾ ਦੇ ਸੀਗੇ। ਫਿਰ ਮੈਂ ਇੱਧਰ ਆ ਗਈ, ਮੈਂ ਇੱਧਰ ਲੱਗ ਗਈ ਸੀ ਬੜੀਆਂ ਦਾ ਚੂਰਾ ਬਣਾਉਣ। ਤੇ ਬਾਕੀ ਬੜੀਆਂ ਦਾ ਚੂਰਾ ਜਿਹੜਾ ਆਪਾਂ ਪਹਿਲਾਂ ਪਾਣੀ 'ਚ ਭਿਉਂਤਾ ਸੀਗਾ, ਭਿਉਂ ਕੇ ਰੱਖ ਲਿਆ ਸੀਗਾ। ਤੇ ਫਿਰ ਹੁਣ ਮੈਂ ਲੱਗ ਗਈ ਸੀ ਤੜਕਾ ਲਾਉਣ। ਤੇ ਬਾਕੀ ਆਪਾਂ ਜੀਰਾ ਮਤਲਬ ਕਿ ਤੇਲ ਵਿੱਚ ਪਾ ਲਿਆ ਸੀਗਾ ਵੀ ਜੀਰਾ ਭੁੰਨ ਕੇ ਫਿਰ ਆਪਾਂ ਪਿਆਜ਼ ਭੁੰਨਾਂਗੇ ਤੇ ਪਿਆਜ਼ ਭੁੰਨ ਕੇ ਫਿਰ ਆਪਾਂ ਬੜੀਆਂ ਦਾ ਚੂਰਾ ਵਿੱਚ ਪਾਵਾਂਗੇ।
ਲਓ ਜੀ, ਬੜੀਆਂ ਦਾ ਚੂਰਾ ਆਪਣਾ ਬਣ ਗਿਆ ਸੀਗਾ ਅਤੇ ਬਾਕੀ ਆਪਾਂ ਰੋਟੀ ਵੀ ਖਾ ਪਕਾ ਲਈ ਸੀਗੀ, ਸਵੇਰ ਦਾ ਟਾਈਮ ਸੀਗਾ ਅਤੇ ਹੁਣ ਹੋ ਗਈ ਸ਼ਾਮ ਅਤੇ ਆਪਾਂ ਹੁਣ ਸ਼ਾਮ ਨੂੰ ਮਤਲਬ ਕਿ ਦਲੀਆ ਬਣਾਵਾਂਗੇ। ਅਤੇ ਅੱਜ ਸ਼ਾਮ ਨੂੰ ਮਤਲਬ ਦਲੀਆ ਬਣਾਉਣਾ, ਆਪਾਂ ਮੱਥਾ ਟੇਕਣਾ ਸੀਗਾ ਖਵਾਜੇ ਦਾ, ਇਹਦੇ ਕਰਕੇ ਮੈਂ ਕਿਹਾ ਚੱਲ ਦਲੀਆ ਬਣਾ ਦਿੰਦੀ ਹਾਂ। ਅਤੇ ਜੇਠੇ ਐਤਵਾਰ ਦਾ ਜਿਹੜੇ ਕਹਿੰਦੇ ਹੁੰਦੇ ਮੱਥਾ ਟੇਕਣਾ, ਕਈ ਭੈਣਾਂ ਨੂੰ ਪਤਾ ਵੀ ਹੋਣਾ, ਟੇਕਦੀਆਂ ਵੀ ਹੋਣੀਆਂ। ਇਹਦੇ ਕਰਕੇ ਆਪਾਂ ਅੱਜ ਜੇਠੇ ਐਤਵਾਰ ਦਾ ਮੱਥਾ ਟੇਕਾਂਗੇ ਅਤੇ ਦਲੀਆ ਬਣਾਵਾਂਗੇ।